ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਗੁਰਬਾਣੀ ਦਾ ਆਧਾਰ, ਗੁਰਬਾਣੀ ਦਾ ਆਸਰਾ, ਸੱਚੇ ਨਾਮ ਦਾ, ਸਾਚਾ ਨਾਮ ਮੇਰਾ ਆਧਾਰੋ। ਸੱਚਾ ਨਾਮ, ਵਾਹਿਗੁਰੂ ਦਾ ਨਾਮ ਹੀ ਗੁਰੂ ਕੇ ਸਿੱਖ ਦਾ ਆਧਾਰ ਹੈ, ਆਸਰਾ ਹੈ। ਨਹੀਂ ਤਾਂ ਭਾਈ ਦੁਨੀਆ ਦੇ ਵਿੱਚ ਲੋਕ ਹੋਰ ਆਸਰੇ ਤੱਕਦੇ ਐ, ਪਰ ਆ ਪੰਜਾਬ ਦੇ ਵਾਸੀਆਂ ਦੇ ਉੱਤੇ, ਗੁਰੂ ਕੇ ਸਿੱਖਾਂ ਦੇ ਉੱਤੇ ਸਤਿਗੁਰੂ ਦੀ ਐਡੀ ਕਿਰਪਾ ਹੈ, ਇਹ ਕਿਸੇ ਦਾ ਆਸਰਾ ਤੱਕਦੇ ਹੀ ਨਹੀਂ। ਆਹ ਵੇਖੋ ਕਿੱਡਾ ਭਿਆਨਕ ਸਮਾਂ ਚੱਲ ਰਿਹਾ, ਥਾਂ ਥਾਂ ਦੇ ਉੱਤੇ ਹੜ੍ਹਾਂ ਦੇ ਕਾਰਨ ਕਿੰਨੀਆਂ ਭਿਆਨਕ ਪਰਿਸਥਿਤੀਆਂ ਬਣੀਆਂ ਹੋਈਆਂ। ਤੇ ਆ ਸਰਕਾਰਾਂ ਦੇ ਬਿਆਨ ਆਉਂਦੇ ਆ ਜੀ ਅਫਗਾਨਿਸਤਾਨ ਦੇ ਵਿੱਚ ਵਿਪਤਾ ਆ ਗਈ ਤੇ ਅਸੀਂ ਉੱਥੇ ਸਹਾਇਤਾ ਭੇਜਾਂਗੇ। ਉਹਨਾਂ ਨੂੰ ਪੰਜਾਬ ਨਹੀਂ ਦਿਖਦਾ ਕਿ ਉਹ ਪੰਜਾਬ ਨੂੰ ਭਾਰਤ ਦਾ ਹਿੱਸਾ ਨਹੀਂ ਮੰਨਦੇ? ਉਵੇਂ ਤਾਂ ਕਹੀ ਜਾਣਗੇ ਜੀ ਸਾਡੇ ਵਿੱਚੋਂ ਨਿਕਲਿਆ ਜੀ, ਇਹ ਤਾਂ ਹਿੰਦੂਆਂ ਦਾ ਹਿੱਸਾ ਹੈ, ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ, ਭਰਾ ਭਰਾ ਹੈ। ਪਰ ਜਦੋਂ ਵਿਪਤਾ ਦਾ ਸਮਾਂ ਆਉਂਦਾ ਉਦੋਂ ਨਹੀਂ ਭਰਾ ਕਿਸੇ ਨੂੰ ਚੇਤੇ ਆਉਂਦਾ, ਉਦੋਂ ਪੰਜਾਬ ਨਹੀਂ ਚੇਤੇ ਆਉਂਦਾ ਕਿਸੇ ਨੂੰ। ਹਾਂ, ਜਦੋਂ ਬਾਰਡਰਾਂ 'ਤੇ ਲੜਾਉਣਾ ਹੁੰਦਾ, ਦੁਸ਼ਮਣਾਂ ਦੀਆਂ ਗੋਲੀਆਂ ਦੇ ਅੱਗੇ ਹਿੱਕਾਂ ਡਾਹੁਣੀਆਂ ਹੁੰਦੀਆਂ, ਉਦੋਂ ਸਿੱਖ ਜ਼ਰੂਰ ਯਾਦ ਆਉਂਦੇ ਆ, ਚਾਹੇ ਕਾਰਗਿਲ ਹੋਵੇ ਤੇ ਚਾਹੇ ਚਾਈਨਾ ਦੇ ਬਾਰਡਰ ਦੇ ਉੱਤੇ ਹੋਵੇ, ਨੇਪਾਲ ਦੇ ਬਾਰਡਰ 'ਤੇ, ਜਿੱਥੇ ਮਰਜ਼ੀ ਸਿੱਖਾਂ ਨੂੰ ਫਿਰ ਅੱਗੇ ਡਾਹ ਦਿੰਦੇ ਆ, ਬਲੀ ਦੇ ਬੱਕਰੇ ਸਿੱਖਾਂ ਨੂੰ ਬਣਾਉਂਦੇ ਆ। ਪਰ ਜਦੋਂ ਵਿਪਤਾ ਦਾ ਸਮਾਂ ਆਉਂਦਾ ਉਦੋਂ ਕੋਈ ਨਹੀਂ ਬਾਂਹ ਫੜਦਾ। ਉਦੋਂ ਤਾਂ ਜਿਹੜੇ ਰੋਜ਼ ਸਾਨੂੰ ਪਾਣੀ ਚਾਹੀਦਾ, ਸਾਨੂੰ ਪਾਣੀ ਚਾਹੀਦਾ ਦੀ ਰੱਟ ਲਾਉਣ ਵਾਲੇ ਆ ਨਾ, ਉਹ ਵੀ ਮਖੌਲ ਕਰਦੇ ਆ। ਕਹਿੰਦੇ ਤੁਸੀਂ ਕਹਿੰਦੇ ਸੀ ਇੱਕ ਬੂੰਦ ਨਹੀਂ ਦੇਣੀ, ਹੁਣ ਸਾਂਭ ਲਓ ਸਾਰਾ। ਇਹ ਭਾਈ ਪੰਜਾਬ ਗੁਰੂ ਦੇ ਨਾਂ ਦੇ ਉੱਤੇ ਵਸਦਾ, ਕੋਈ ਭੁਲੇਖੇ ਵਿੱਚ ਨਾ ਰਹੇ, ਇਹ ਗੁਰੂ ਨੇ ਸਾਂਭਣਾ ਹੈ। ਗੁਰੂ ਦੀ ਸਿੱਖੀ ਹੈ, ਗੁਰੂ ਦੇ ਸਿੱਖਾਂ ਨੂੰ ਜਿਹੜਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉਹਨੂੰ ਕੁਝ ਨਹੀਂ ਹੋ ਸਕਦਾ, ਉਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਹੋ ਜਿਹੇ ਵਿਪਤਾ ਦੇ ਸਮੇਂ ਬੜੇ ਵਾਰ ਗੁਰੂ ਕੇ ਸਿੱਖਾਂ ਦੇ ਉੱਤੇ ਆਏ ਆ, ਪੰਜਾਬ ਦੇ ਉੱਤੇ ਆਏ ਆ। ਕੀ ਕੁਝ ਨਹੀਂ ਝੱਲਿਆ ਸਿੱਖਾਂ ਨੇ? 47 ਨਹੀਂ ਝੱਲੀ, 84 ਨਹੀਂ ਝੱਲੀ, ਹੋਰ ਵਿਪਤਾ ਦੇ ਸਮੇਂ ਨਹੀਂ ਝੱਲੇ, ਪਰ ਇਹ ਹਰ ਵਾਰ ਤਰੋ ਤਾਜ਼ਾ ਹੋ ਕੇ ਉੱਠਦਾ। ਇੱਥੇ ਨਾਦਰ ਵਰਗਿਆਂ ਦੀਆਂ ਮਾਰਾਂ ਝੱਲ ਗਏ ਪੰਜਾਬ ਦੇ ਵਾਸੀ। ਤੇ ਸਾਧ ਸੰਗਤ ਜੀ, ਹੋਰ ਬੜੇ ਬੜੇ ਜਿਹੜੇ ਜ਼ਾਲਮ ਚੜ੍ਹ ਕੇ ਆਏ, ਜਿਉਂ ਬਾਬਰ ਤੋਂ ਲੈ ਕੇ ਵੇਖ ਲਓ, ਬਥੇਰੀਆਂ ਮਾਰਾਂ ਝੱਲੀਆਂ ਗੁਰੂ ਕੇ ਸਿੱਖਾਂ ਨੇ। ਅਬਦਾਲੀ ਚੜ੍ਹ ਕੇ ਆ ਗਿਆ, ਨਾਦਰ ਚੜ੍ਹ ਕੇ ਆ ਗਿਆ, ਦੇਸ਼ ਦੇ ਪ੍ਰਧਾਨ ਮੰਤਰੀ ਕਹਿਣ ਵਾਲੀ ਉਹਨੇ ਫੌਜ ਚੜ੍ਹਾ ਕੇ ਭੇਜ ਦਿੱਤੀ। ਕੀ ਸਿੱਖਾਂ ਦਾ ਕੁਝ ਵਿਗਾੜ ਲਿਆ? ਕੀ ਸਿੱਖਾਂ ਨੂੰ ਤੋੜ ਦਿੱਤਾ ਗੁਰੂ ਘਰ ਤੋਂ? ਨਾ ਭਾਈ, ਕਿਉਂਕਿ ਇਹਨਾਂ ਨੂੰ ਗੁਰੂ ਦਾ ਆਸਰਾ ਹੈ। ਤੇ ਹੁਣ ਵੇਖੋ ਜਿਹੜੇ ਗੁਰੂ ਦਾ ਹੀ ਆਸਰਾ ਤੱਕਦੇ ਆ ਨਾ, ਤੇ ਗੁਰੂ ਦੇ ਦੱਸੇ ਸਿਧਾਂਤ ਦੇ ਉੱਤੇ, ਸਰਬੱਤ ਦੇ ਭਲੇ ਦੇ ਉੱਤੇ ਚੱਲਦੇ, ਕਿਵੇਂ ਜਾ ਕੇ ਆਪਣੇ ਭਰਾਵਾਂ ਦੀ ਬਾਂਹ ਫੜ ਰਹੇ ਆ ਥਾਂ ਪੁਰ ਥਾਂ ਦੇ ਉੱਤੇ। ਕਿਤੇ ਲੰਗਰ ਲਾਏ ਹੋਏ ਆ, ਕਿਤੇ ਸ਼ਰਨਾਰਥੀ ਕੈਂਪ ਦਿੱਤੇ ਹੋਏ ਆ। ਲਓ ਭਾਈ, ਜੇ ਤੁਹਾਡੇ ਘਰ ਘਾਟ ਢਹਿ ਗਏ ਆ ਨਾ, ਕੋਈ ਗੱਲ ਨਹੀਂ, ਤੁਸੀਂ ਸਾਡੇ ਘਰਾਂ ਵਿੱਚ ਆ ਜਾਓ।
ਗੁਰੂ ਕਾ ਸਿੱਖ, ਪੰਜਾਬ ਦਾ ਨਿਵਾਸੀ, ਚਾਹੇ ਕੋਈ ਮੋਨਾ ਹੈ, ਚਾਹੇ ਅੰਮ੍ਰਿਤਧਾਰੀ ਹੈ, ਸਹਿਜਧਾਰੀ ਹੈ, ਹਰੇਕ ਦੇ ਮਨ ਵਿੱਚ ਗੁਰੂ ਕਾ ਸਿਧਾਂਤ ਤਾਂ ਵਸਿਆ ਹੀ ਹੋਇਆ ਨਾ। ਤੇ ਵੇਖੋ ਆਹ ਬਿਪਤਾ ਦੇ ਸਮੇਂ ਵਿੱਚ ਕਿੰਨੇ ਅੱਗੇ ਆਏ, ਵੱਡੇ ਵੱਡੇ ਪੱਧਰ ਦੇ ਉੱਤੇ ਪੈਸਾ ਕਮਾਉਣ ਵਾਲੇ, ਕੋਈ ਫਿਲਮ ਇੰਡਸਟਰੀ ਵਿੱਚ ਬੈਠਾ, ਕੋਈ ਗਾਉਣ ਵਾਲਿਆਂ ਵਿੱਚ ਬੈਠਾ, ਕੋਈ ਕਿਸੇ ਤਰ੍ਹਾਂ, ਜਿਸ ਤਰ੍ਹਾਂ ਦੀ ਵਾਹਿਗੁਰੂ ਨੇ ਕਿਸੇ ਨੂੰ ਕਿਰਤ ਕਮਾਈ ਬਖਸ਼ਿਸ਼ ਕੀਤੀ ਹੋਈ ਹੈ, ਹਰ ਇੱਕ ਨੇ ਆਪਣੀ ਸਮਰੱਥਾ ਅਨੁਸਾਰ, ਕੋਈ ਸੂਈ ਜੋਗਾ ਤੇ ਕੋਈ ਸਲਾਈ ਜੋਗਾ। ਕਿਸੇ ਸਿੱਖ ਨੇ ਮਨ੍ਹਾ ਕੀਤਾ? ਜਿੱਥੇ ਜਿੱਥੇ ਵੀ ਲੋੜ ਪਈ ਹੈ ਸਿੱਖ ਜਾਂਦੇ ਆ, ਤੂੜੀ ਦੀਆਂ ਟਰਾਲੀਆਂ ਭਰ ਕੇ ਜਾਂਦੇ ਆ, ਸੋ ਭੋਜਨ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਜਾਂਦੇ ਆ। ਗੁਰਦੁਆਰਾ ਸਾਹਿਬ ਤੋਂ ਰੋਜ਼ਾਨਾ ਕਿੰਨੇ ਥਾਵਾਂ ਦੇ ਉੱਤੇ ਸੇਵਾ ਜਿੱਥੋਂ ਜਿੱਥੋਂ ਵੀ ਸੰਗਤ ਮੰਗ ਕਰਦੀ ਹੈ ਜਾਂਦੀ ਹੈ, ਤੇ ਬੇਅੰਤ ਸੰਗਤਾਂ ਰਸਤਾਂ ਬਸਤਾਂ ਭੇਟਾ ਵੀ ਕਰ ਰਹੀਆਂ, ਮਾਇਆ ਦੀ ਸੇਵਾ ਵੀ ਕਰ ਰਹੀਆਂ। ਹੋਰ ਜਿੰਨੀਆਂ ਜਥੇਬੰਦੀਆਂ, ਜਿੰਨੇ ਕੋਈ ਆਪੋ ਆਪਣੇ ਤੌਰ ਦੇ ਉੱਤੇ ਲੱਗੇ ਹੋਏ ਆ, ਪਿੰਡਾਂ ਪਿੰਡਾਂ ਵਿੱਚ ਨੌਜਵਾਨਾਂ ਨੇ, ਕਲੱਬਾਂ ਵਾਲਿਆਂ ਨੇ, ਪੰਚਾਇਤਾਂ ਨੇ, ਗੁਰਦੁਆਰਾ ਸਾਹਿਬ ਦੀਆਂ ਸੰਗਤਾਂ ਨੇ ਇਕੱਤਰ ਹੋ ਕੇ ਗੁਰੂ ਕੇ ਚਰਨਾਂ ਦਾ ਆਸਰਾ ਲੈਂਦਿਆਂ ਹੋਇਆਂ ਆਪਣੇ ਭਰਾਵਾਂ ਦੇ ਨਾਲ ਖੜਨ ਦਾ ਤਹੱਈਆ ਕੀਤਾ ਤੇ ਖੜੇ ਵੀ ਆ, ਜਾ ਕੇ ਬਾਂਹ ਫੜੀ ਆ, ਕਿਉਂਕਿ ਆਸਰਾ ਇਹਨਾਂ ਨੂੰ ਕੇਵਲ ਗੁਰੂ ਦਾ ਹੈ। ਸੋ ਜਿੱਥੇ ਜਿੱਥੇ ਗੁਰੂ ਦਾ ਆਸਰਾ ਹੋਵੇਗਾ ਉੱਥੇ ਕੋਈ ਘਾਟਾ ਵੀ ਨਹੀਂ, ਉੱਥੇ ਚੜ੍ਹਦੀ ਕਲਾ ਹੋਵੇਗੀ। ਸੋ ਕਵੀ ਜੀ ਇੱਥੇ ਕਹਿ ਰਹੇ ਆ ਕਿ ਸਿੱਖ ਕਹਿੰਦੇ ਮਹਾਰਾਜ ਤੁਮ ਅਲੰਬ ਇੱਕ ਸਿੱਖਨ ਸਾਥ, ਮਹਾਰਾਜ ਤੁਸੀਂ ਆਸਰਾ ਰੂਪ ਹੋ ਕੇ ਸਿੱਖਾਂ ਦੇ ਹਮੇਸ਼ਾ ਅੰਗ ਸੰਗ ਵਰਤਦੇ ਹੋ।